ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Jaswinder Kaur ਪੰਜਾਬ ਤੋਂ, ਤੇ ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਰੈਸਪੀ ਲੈ ਕੇ ਆਏ ਹਾਂ ਗੁੜ ਵਾਲੇ ਮਿੱਠੇ ਚਾਵਲਾਂ ਦੀ। ਦੇਖੋ, ਇਹ ਅਸੀਂ ਕੁੱਕਰ 'ਚ ਬਣਾਏ ਨੇ, ਕਿੰਨੇ ਵਧੀਆ ਬਣ ਕੇ ਤਿਆਰ ਹੋਏ ਐ। ਅੱਜ ਬਰਸਾਤੀ ਮੌਸਮ ਸੀ ਤੇ ਘਰ ਦੇ ਸਾਰੇ ਕਹਿਣ ਲੱਗੇ ਕਿ ਕੁਝ ਮਿੱਠਾ ਖਾਣਾ ਹੈ, ਤੇ ਮੈਂ ਕਿਹਾ ਕਿਉਂ ਨਾ ਚਲੋ ਆਪਾਂ ਫਿਰ ਗੁੜ ਵਾਲੇ ਚਾਵਲ ਹੀ ਬਣਾ ਦਿੰਨੇ ਆ, ਮਿੱਠੇ ਵੀ, ਸਵਾਦ ਵੀ ਤੇ ਜਲਦੀ ਬਣਨ ਵਾਲੇ ਵੀ। ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੇ ਤੇ ਬਿਲਕੁਲ ਦੇਖੋ ਖਰਾਬ ਵੀ ਨਹੀਂ ਹੋਏ ਇਹ। ਨਹੀਂ ਤਾਂ ਕੁੱਕਰ 'ਚ ਅਕਸਰ ਕਈ ਬਣਾਉਂਦੇ, ਕਈਆਂ ਕੋਲੋਂ ਇਹ ਕੱਚੇ ਰਹਿ ਜਾਂਦੇ ਆ ਜਾਂ ਕਈਆਂ ਕੋਲੋਂ ਢਹਿ ਜਾਂਦੇ ਆ, ਪਰ ਇਹ ਬਹੁਤ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਏ ਆ। ਚਲੋ ਇਹ ਆਪਾਂ ਦਿੰਦੇ ਆ ਫੈਮਿਲੀ ਨੂੰ, ਉਹ ਇੰਜੋਏ ਕਰਦੇ ਆ ਚਾਵਲਾਂ ਦਾ ਬਰਸਾਤੀ ਮੌਸਮ 'ਚ, ਤੇ ਆਪਾਂ ਉਨੀ ਦੇਰ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਦੇ ਹਾਂ। ਹਾਂਜੀ, ਤੇ ਸ਼ੁਰੂ ਕਰਦੇ ਹਾਂ ਆਪਾਂ। ਆਪਾਂ ਸਭ ਤੋਂ ਪਹਿਲਾਂ ਇੱਕ ਕੌਲੀ ਜਾਂ ਕੋਈ ਵੀ ਡੋਂਗਾ ਸੈੱਟ ਕਰ ਲੈਣਾ ਨਾਪ ਵਾਸਤੇ। ਆਪਾਂ ਨੇ ਇੱਕ ਛੋਟਾ ਜਿਹਾ ਡੋਂਗਾ ਲਿਆ ਇਸ ਤਰ੍ਹਾਂ ਦਾ, ਭਰ ਕੇ ਚਾਵਲ। ਇਹੀ ਇੱਕ ਡੋਂਗਾ ਭਰ ਕੇ ਆਪਾਂ ਨੇ ਗੁੜ ਲੈਣਾ ਹੈ ਤੇ ਦੋ ਡੋਂਗੇ ਭਰ ਕੇ ਪਾਣੀ ਦੇ। ਪਹਿਲਾਂ ਆਪਾਂ ਇਸ ਨੂੰ ਇੱਕ ਪਤੀਲੇ 'ਚ ਪਾ ਲਵਾਂਗੇ ਤੇ ਧੋ ਲਵਾਂਗੇ। ਚਾਵਲ ਤੁਸੀਂ ਜਿਹੜੀ ਮਰਜ਼ੀ ਕੁਆਲਿਟੀ ਦੇ ਲੈ ਸਕਦੇ ਹੋ, ਪਰ ਜੇ ਟੋਟਾ ਨਾ ਲਓ ਤਾਂ ਉਹੀ ਬੈਸਟ ਹੈ। ਕੋਸ਼ਿਸ਼ ਕਰੋ ਕਿ ਤੁਸੀਂ ਚਾਵਲ ਸਾਬਤ ਹੀ ਲਓ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਧੋ ਲਵਾਂਗੇ। ਤੇ ਹੋਰ ਆਪਾਂ ਇਹਦੇ ਵਿੱਚ ਪਾਵਾਂਗੇ ਬਦਾਮ, ਇਸ ਤਰ੍ਹਾਂ ਅੱਧੇ ਕੱਟੇ ਹੋਏ। ਤੁਸੀਂ ਆਪਣੀ ਮਰਜ਼ੀ ਦੇ ਨਾਲ ਜਿੰਨਾ ਮਰਜ਼ੀ ਡਰਾਈ ਫਰੂਟ, ਜਿਹੜਾ ਮਰਜ਼ੀ ਡਰਾਈ ਫਰੂਟ ਇਹਦੇ ਚ ਪਾ ਸਕਦੇ ਹੋ। ਮੈਂ ਇਹਦੇ ਚ ਲਏ ਹੈ ਬਦਾਮ, ਨਾਰੀਅਲ ਕੱਟਿਆ ਹੋਇਆ, ਸੌਂਫ, ਦੋ ਮੋਟੀਆਂ ਲਾਚੀਆਂ ਹਲਕੀਆਂ ਹਲਕਾ ਮੈਂ ਇਹਨਾਂ ਨੂੰ ਕੁੱਟ ਲਿਆ, ਤੇ ਦੋ ਲੌਂਗ, ਦੋ ਲੌਂਗ ਲੈ ਲਏ ਨੇ ਮੈਂ। ਤੇ ਜੇ ਤੁਸੀਂ ਇਹਦੇ ਚ ਮਗਜ, ਕਾਜੂ, ਸੌਗੀ ਪਾਣਾ ਚਾਹੁੰਦੇ ਹੋ ਤਾਂ ਆਪਣੀ ਪਸੰਦ ਦਾ ਕੋਈ ਵੀ ਡਰਾਈ ਫਰੂਟ ਪਾ ਸਕਦੇ ਹੋ ਤੁਸੀਂ। ਤੇ ਆਪਾਂ ਨੇ ਇੱਕ ਬਰਤਨ ਦੇ ਵਿੱਚ ਉਹੀ ਛੋਟੇ ਡੋਂਗੇ ਨਾਪ ਦਾ ਗੁੜ ਪਾ ਦੇਣਾ ਹੈ। ਇੱਕ ਡੋਂਗਾ ਹੀ ਪਾਣਾ ਹੈ ਗੁੜ ਆਪਾਂ ਨੇ। ਆਪਾਂ ਸ਼ੱਕਰ ਵੀ ਪਾ ਸਕਦੇ ਹਾਂ ਇਹਦੇ 'ਚ, ਪਰ ਸ਼ੱਕਰ ਤੁਹਾਨੂੰ ਫਿਰ ਉਹਦੀ ਕੁਆਂਟੀਟੀ ਵਧਾਉਣੀ ਪਏਗੀ। ਸ਼ੱਕਰ ਥੋੜੀ ਘੱਟ ਮਿੱਠੀ ਹੁੰਦੀ ਹੈ ਗੁੜ ਦੇ ਮੁਕਾਬਲੇ, ਤੇ ਸ਼ੱਕਰ ਆਪਾਂ ਨੂੰ ਡੇਢ ਡੋਂਗਾ ਪਾਣੀ ਪੈਣੀ ਸੀ, ਗੁੜ ਆਪਾਂ ਇੱਕ ਡੋਂਗਾ ਹੀ ਪਾਇਆ। ਇਹ ਜ਼ਿਆਦਾਤਰ ਸ਼ੱਕਰ ਨਾਲੋਂ ਗੁੜ ਦਾ ਹੀ ਸਵਾਦ ਲੱਗਦਾ ਇਹਨਾਂ 'ਚ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਪਾਣੀ। ਪੂਰਾ ਭਰ ਕੇ ਆਪਾਂ ਦੋ ਡੋਂਗੇ ਪਾਣੀ ਦੇ ਪਾਣੇ ਆ। ਤੇ ਇਹਨੂੰ ਆਪਾਂ ਹੁਣ ਗਰਮ ਕਰ ਲੈਣਾ। ਗੁੜ ਨੂੰ ਆਪਾਂ ਇਹ ਪਾਣੀ ਦੇ ਵਿੱਚ ਹੀ ਪਿੰਘਾਲ ਲੈਣਾ।
ਤੇ ਹੁਣ ਅਸੀਂ ਸਭ ਤੋਂ ਪਹਿਲਾਂ ਇੱਕ ਕੜਛੀ ਘਿਓ ਦੀ ਪਾ ਲੈਣੀ ਹੈ ਕੁੱਕਰ ਦੇ ਵਿੱਚ। ਜੇ ਮੈਲਟ ਕੀਤਾ ਘਿਓ ਹੈ ਤਾਂ ਤੁਸੀਂ ਮੈਲਟ ਪਾ ਲਓ। ਇਹਨੂੰ ਪਾ ਲੈਣਾ ਆਪਾਂ। ਤੇ ਆਪਾਂ ਇਹਦੇ ਵਿੱਚ ਫਿਰ ਸਾਰੇ ਇਹ ਜਿਹੜੇ ਡਰਾਈ ਫਰੂਟ ਸੀਗੇ ਆਪਣੇ ਕੋਲ, ਬਦਾਮ, ਸੌਂਫ, ਨਾਰੀਅਲ ਪੀਸਿਆ ਹੋਇਆ, ਨਾਰੀਅਲ ਕੱਟਿਆ ਹੋਇਆ, ਮੋਟੀ ਇਲਾਚੀ, ਲੌਂਗ, ਇਹਨਾਂ ਨੂੰ ਇਕੱਠੇ ਹੀ ਇਹਦੇ 'ਚ ਪਾ ਦੇਣਾ। ਤੇ ਸਿਮ ਗੈਸ ਤੇ ਆਪਾਂ ਇਹਨਾਂ ਨੂੰ ਸਿਰਫ ਇੱਕ ਮਿੰਟ ਤੱਕ ਭੁੰਨਣਾ ਹੈ। ਸਿਰਫ ਇੱਕ ਮਿੰਟ ਤੱਕ ਹੀ ਭੁੰਨਣਾ ਆਪਾਂ ਨੇ, ਇਹਨਾਂ ਨੂੰ ਜ਼ਿਆਦਾ ਨਹੀਂ ਭੁੰਨਣਾ। ਤੇ ਅਸੀਂ ਇੱਕ ਮਿੰਟ ਤੱਕ ਇਹਨਾਂ ਨੂੰ ਕੁੱਕਰ ਦੇ ਵਿੱਚ ਇੱਕ ਕੜਛੀ ਘਿਓ ਪਾ ਕੇ ਰੋਸਟ ਕਰ ਲਿਆ। ਤੇ ਹੁਣ ਇਹਦੇ ਵਿੱਚ ਜਿਹੜਾ ਆਪਾਂ ਨੇ ਗੁੜ ਵਾਲਾ ਪਾਣੀ ਸੀ ਉਹ ਮਿਲਾ ਦੇਣਾ ਛਾਣ ਕੇ, ਤਾਂ ਜੋ ਜਿਹੜੀ ਥੋੜੀ ਮੋਟੀ ਇਹਦੀ ਕਿਰਚ ਹੋਵੇ ਸਾਰੀ ਨਿਕਲ ਜਾਵੇ, ਵਿੱਚ ਨਾ ਜਾਏ। ਗੁੜ ਹਮੇਸ਼ਾ ਛਾਣ ਕੇ ਹੀ ਪਾਣਾ ਚਾਹੀਦਾ, ਕਿਉਂਕਿ ਇਹਦੇ ਵਿੱਚ ਹਮੇਸ਼ਾ ਨਾ ਕਿਰਚ ਰਹਿ ਹੀ ਜਾਂਦੀ ਹੈ। ਇਹ ਦੇਖੋ, ਤੁਸੀਂ ਜਿੰਨੀ ਮਰਜ਼ੀ ਵਧੀਆ ਕੁਆਲਿਟੀ ਦਾ ਗੁੜ ਲੈ ਲਓ, ਪਰ ਇਹਦੇ ਵਿੱਚ ਕਿਰਚ ਥੋੜੀ ਬਹੁਤ ਰਹਿ ਹੀ ਜਾਂਦੀ ਹੈ। ਇਸ ਲਈ ਹਮੇਸ਼ਾ ਕੋਸ਼ਿਸ਼ ਕਰੋ ਕਿ ਇਹਨੂੰ ਛਾਣ ਕੇ ਹੀ ਪਾਓ। ਇਹ ਬੜੀ ਜਲਦੀ ਬਣ ਕੇ ਤਿਆਰ ਹੋ ਜਾਂਦੇ ਆ। ਹੁਣ ਆਪਾਂ ਇਹਦੇ ਵਿੱਚ ਇਹ ਧੋਤੇ ਹੋਏ ਚਾਵਲ ਪਾ ਲੈਣੇ ਆ। ਇਹ ਬਹੁਤ ਹੀ ਸਵਾਦ ਤੇ ਬੜੀ ਜਲਦੀ ਬਣਨ ਵਾਲੀ ਡਿਸ਼ ਹੈ ਜੀ। ਬਣ ਤਾਂ ਕੜਾਹੀ 'ਚ ਵੀ ਜਾਂਦੇ ਆ, ਪਰ ਕੜਾਹੀ ਦੇ ਵਿੱਚ ਇਹਨਾਂ ਨੂੰ ਬਹੁਤ ਜ਼ਿਆਦਾ ਟਾਈਮ ਲੱਗਦਾ, ਕਿਉਂਕਿ ਜਿਹੜੇ ਗੁੜ ਵਾਲੇ ਚਾਵਲ ਹੁੰਦੇ ਆ ਨਾ, ਉਹਨਾਂ ਨੂੰ ਨਾ ਗਲਣ 'ਚ ਬਹੁਤ ਟਾਈਮ ਲੱਗਦਾ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ, ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਗੈਸ ਆਪਾਂ ਫਲੇਮ ਇਹਦੀ ਕਰਤੀ ਆਪਾਂ ਹੁਣ ਤੇਜ਼। ਇਹਨੂੰ ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਜਿੰਨੇ ਵੀ ਚਾਵਲ ਹੈ ਸਾਰੇ ਵਿੱਚ ਜਾਣੇ ਚਾਹੀਦੇ ਇਹਦੇ, ਚੰਗੀ ਤਰ੍ਹਾਂ ਡਿਪ ਹੋ ਜਾਣ। ਇਹਨਾਂ ਨੂੰ ਹਿਲਾ ਲਓ। ਅੱਜ ਮੌਸਮ ਸੀਗਾ ਥੋੜਾ ਬਰਸਾਤੀ ਤੇ ਘਰਦਿਆਂ ਦੀ ਫਰਮਾਇਸ਼ ਆ ਗਈ ਕਿ ਕੁਝ ਮਿੱਠਾ ਖਾਣਾ ਹੈ। ਬਸ ਮੈਂ ਕਿਹਾ ਹੁਣ ਅੱਜ ਇਹੀ ਬਣਾਉਂਦੇ ਆ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਦਿੱਤਾ ਹੈ ਤੇ ਪ੍ਰੈਸ਼ਰ ਕੁੱਕਰ ਦਾ ਢੱਕਣ ਲਗਾ ਕੇ ਆਪਾਂ ਇਹਨੂੰ ਹਾਈ ਫਲੇਮ ਤੇ ਤਿੰਨ ਵਿਸਲਾਂ ਆਉਣ ਤੱਕ ਪਕਾਉਣਾ ਹੈ। ਸਿੰਪਲ ਚਾਵਲ ਤਾਂ ਜਿਹੜੇ ਆਪਣੇ ਇੱਕ ਵਿਸਲ 'ਚ ਵੀ ਤਿਆਰ ਹੋ ਜਾਂਦੇ ਆ, ਪਰ ਇਹਨਾਂ ਨੂੰ ਥੋੜਾ ਟਾਈਮ ਲੱਗਦਾ ਹੈ। ਤਿੰਨ ਵਿਸਲਾਂ ਤੱਕ ਪਕਾਉਣਾ ਹੈ। ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਤਿੰਨ ਮਿੰਟ ਤੱਕ ਬਿਲਕੁਲ ਲੋ ਫਲੇਮ ਤੇ ਰੱਖ ਦੇਣਾ ਹੈ। ਹਾਂਜੀ, ਤੇ ਤਿੰਨ ਵਿਸਲ ਆ ਗਈਆਂ ਸੀਗੀਆਂ ਤੇ ਉਸ ਤੋਂ ਬਾਅਦ ਤਿੰਨ ਮਿੰਟ ਹੋ ਗਏ, ਆਪਾਂ ਇਹਨੂੰ ਸਿਮ ਤੇ ਰੱਖਿਆ ਹੋਇਆ। ਹੁਣ ਆਪਾਂ ਗੈਸ ਦੀ ਫਲੇਮ ਬੰਦ ਕਰ ਦਾਂਗੇ ਤੇ ਵੀਹ ਮਿੰਟ ਤੱਕ ਕੁੱਕਰ ਨੂੰ ਇਸੇ ਤਰ੍ਹਾਂ ਆਪਾਂ ਰੱਖਾਂਗੇ ਤੇ ਵੀਹ ਮਿੰਟ ਬਾਅਦ ਆਪਾਂ ਦੇਖਾਂਗੇ ਇਹਨੂੰ ਖੋਲ ਕੇ, ਇਹ ਪੂਰੇ ਪਰਫੈਕਟ ਬਣ ਕੇ ਤਿਆਰ ਹੋਏ ਹੋਣੇ ਹੈ। ਹਾਂਜੀ, ਤੇ ਵੀਹ ਮਿੰਟ ਹੋ ਗਏ ਇਹਨਾਂ ਨੂੰ ਰੱਖੇ ਆਪਾਂ ਨੂੰ। ਹੁਣ ਆਪਾਂ ਇਹਨਾਂ ਨੂੰ ਖੋਲ ਕੇ ਦੇਖਾਂਗੇ। ਲੋ ਜੀ, ਚਾਵਲ ਸਾਡੇ ਬਹੁਤ ਵਧੀਆ ਪੱਕ ਕੇ ਤਿਆਰ ਹੋ ਗਏ ਹੈ। ਬਿਲਕੁਲ ਖਿਲੇ ਖਿਲੇ ਦਾਣੇ, ਇਹ ਢਏ ਵੀ ਨਹੀਂ, ਬਿਲਕੁਲ ਦਾਣਾ ਦਾਣਾ ਅਲੱਗ ਹੈ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਹੈ। ਤੇ ਚਾਵਲ ਆਪਾਂ ਡੋਂਗੇ 'ਚ ਕੱਢ ਲਏ ਨੇ। ਚਾਵਲ ਸਾਡੇ ਬਹੁਤ ਵਧੀਆ ਬਣ ਕੇ ਤਿਆਰ ਹੋ ਗਏ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਹੈ, ਪਲੀਜ਼ ਸਬਸਕ੍ਰਾਈਬ ਕਰੋ ਤੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਜਾਏ। ਇਸ ਤਰ੍ਹਾਂ ਤੁਸੀਂ ਚਾਵਲ ਬਣਾਉਣਾ, ਬਹੁਤ ਵਧੀਆ ਹੀ ਬਣਨਗੇ। ਧੰਨਵਾਦ ਜੀ।